ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕੇਸ ਦੇ ਬਾਰੇ ਜੋ ਕਿ ਪੰਜਾਬ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ, ਜਿਸ ਦੇ ਵਿੱਚ ਇੱਕ ਸੱਤਰ ਸਾਲ ਦੀ ਉਮਰ ਦੀ ਕਰੀਬ ਦੀ ਔਰਤ ਅਮਰੀਕਾ ਤੋਂ ਪੰਜਾਬ ਆਉਂਦੀ ਆ ਵਿਆਹ ਕਰਾਉਣ ਦੇ ਲਈ ਤੇ ਇੱਥੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਉਸ ਦਾ ਕਤਲ ਜਿਵੇਂ ਹੁੰਦਾ ਉਹ ਬੜੀ ਹੈਰਾਨ ਕਰਨ ਵਾਲੀ ਘਟਨਾ ਸੀ ਤੇ ਇਸ ਦੇ ਪਿੱਛੇ ਦਾ ਜੋ ਕਾਰਨ ਸੀ ਕਤਲ ਦੇ ਪਿੱਛੇ ਦਾ, ਉਹ ਵੀ ਬੜਾ ਹੈਰਾਨ ਕਰਨ ਵਾਲਾ ਸੀ। ਉਸ ਦੇ ਕਤਲ ਨੂੰ ਅੰਜਾਮ ਕਿਵੇਂ ਦਿੱਤਾ ਗਿਆ, ਕਿਵੇਂ ਉਸ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਕਿਵੇਂ ਸਾਰਾ ਕੁਝ ਸਾਹਮਣੇ ਆਇਆ, ਇਹੀ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਅਸਲ ਦੇ ਵਿੱਚ ਹੁੰਦਾ ਕੀ ਹੈ ਕਿ ਅਮਰੀਕਾ ਦੇ ਵਿੱਚ ਰਹਿਣ ਵਾਲੀ ਇੱਕ ਰੁਪਿੰਦਰ ਕੌਰ ਪੰਧੇਰ ਨਾਮ ਦੀ ਔਰਤ, ਜਿਸ ਦੀ ਉਮਰ ਤਕਰੀਬਨ ਸੱਤਰ ਸਾਲ ਦੇ ਕਰੀਬ ਦੱਸੀ ਜਾਂਦੀ ਹੈ, ਉਹ ਉੱਥੇ ਇਕੱਲੀ ਰਹਿੰਦੀ ਸੀ। ਉਸਦਾ ਡਾਈਵੋਰਸ ਹੋ ਚੁੱਕਿਆ ਸੀ। ਉਸਦੀ ਫੈਮਿਲੀ ਦੇ ਵਜੋਂ ਇੱਕ ਸਿਰਫ ਉਸਦੀ ਭੈਣ ਸੀ ਜੋ ਕਿ ਅਮਰੀਕਾ ਦੇ ਵਿੱਚ ਹੀ ਹਿਊਸਟਨ ਦੇ ਵਿੱਚ ਰਹਿੰਦੀ ਸੀ ਤੇ ਇਹਨਾਂ ਦੋਨਾਂ ਭੈਣਾਂ ਦੀ ਇੱਕ ਪੰਜਾਬ ਦੇ ਵਿੱਚ ਪ੍ਰਾਪਰਟੀ ਸੀ, ਕੋਈ ਜ਼ਮੀਨ ਜਾਇਦਾਦ ਸੀ, ਜਿਸ ਦੇ ਲਈ ਇਹਨਾਂ ਦਾ ਆਪਸ ਦੇ ਵਿੱਚ ਕੋਈ ਕੇਸ ਵਗੈਰਾ ਵੀ ਇੰਡੀਆ ਦੇ ਵਿੱਚ ਚੱਲ ਰਿਹਾ ਸੀ। ਹੁਣ ਜਿਹੜੀ ਇਹ ਰੁਪਿੰਦਰ ਕੌਰ ਪੰਧੇਰ ਸੀ, ਇਹ ਆਪਣੀ ਉਮਰ ਦੇ ਆਖਰੀ ਪੜਾਅ ਦੇ ਲਈ ਇੱਕ ਜੀਵਨ ਸਾਥੀ ਦੀ ਭਾਲ ਦੇ ਵਿੱਚ ਸੀ। ਇਹ ਕਿਸੇ ਨਾਲ ਵਿਆਹ ਕਰਵਾ ਕੇ ਆਪਣੀ ਜਿਹੜੀ ਬਚੀ ਜ਼ਿੰਦਗੀ ਸੀ ਉਹਨੂੰ ਚੰਗੇ ਤਰੀਕੇ ਨਾਲ ਜਿਉਣਾ ਚਾਹੁੰਦੀ ਸੀ। ਇਸ ਕਰਕੇ ਇਹ ਇੱਕ ਮੈਟਰੀਮੋਨੀਅਲ ਸਾਈਟ ਦੇ ਉੱਤੇ ਇੱਕ ਪ੍ਰੋਫਾਈਲ ਬਣਾਉਂਦੀ ਹੈ। ਹੁਣ ਜਿਨ੍ਹਾਂ ਨੂੰ ਨਹੀਂ ਪਤਾ ਕਿ ਮੈਟਰੀਮੋਨੀਅਲ ਸਾਈਟ ਕੀ ਹੁੰਦੀ ਹੈ, ਉਹਨਾਂ ਨੂੰ ਦੱਸ ਦਈਏ ਕਿ ਇਹ ਇੱਕ ਅਜਿਹੀ ਸਾਈਟ, ਇੱਕ ਆਨਲਾਈਨ ਅਜਿਹੀ ਵੈਬਸਾਈਟ ਹੁੰਦੀ ਹੈ ਜਿਸ ਦੇ ਉੱਤੇ ਤੁਸੀਂ ਵਿਆਹ ਦੇ ਲਈ ਆਪਣਾ ਇਸ਼ਤਿਹਾਰ ਪਾਉਂਦੇ ਹੋ। ਜਿਵੇਂ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਆਉਂਦਾ ਕਿ ਮੁੰਡੇ ਦੀ ਲੋੜ ਹੈ, ਵਰ ਦੀ ਲੋੜ ਹੈ, ਕੁੜੀ ਦੀ ਲੋੜ ਹੈ, ਵਿਆਹ ਦੇ ਲਈ ਜੀਵਨ ਸਾਥੀ ਦੀ ਲੋੜ ਹੈ, ਇਸੇ ਤਰ੍ਹਾਂ ਇੱਕ ਆਨਲਾਈਨ ਸਾਈਟ ਦੇ ਉੱਤੇ ਇੱਦਾਂ ਦਾ ਜਿਹੜਾ ਆਪਣਾ ਪ੍ਰੋਫਾਈਲ ਬਣਾਇਆ ਜਾਂਦਾ ਜਿਸ ਦੇ ਵਿੱਚ ਜੀਵਨ ਸਾਥੀ ਦੀ ਭਾਲ ਕੀਤੀ ਜਾਂਦੀ ਹੈ। ਹੁਣ ਇਹ ਉੱਥੇ ਲਿਖਦੀ ਹੈ ਪ੍ਰੋਫਾਈਲ ਦੇ ਵਿੱਚ ਕਿ ਉਹ ਡਾਈਵੋਰਸ ਹੋਇਆ ਉਹਦਾ ਅਤੇ ਉਹ ਸੱਤਰ ਸਾਲ ਦੀ ਹੈ ਅਤੇ ਉਹਨੂੰ ਜੀਵਨ ਸਾਥੀ ਦੀ ਲੋੜ ਆ। ਇਹਦੇ ਕੋਈ ਬੱਚਾ ਵਗੈਰਾ ਨਹੀਂ ਸੀ, ਇਹ ਇਕੱਲੀ ਰਹਿਣ ਵਾਲੀ ਸੀ। ਅਤੇ ਇੱਥੇ ਹੀ ਫਿਰ ਇਹਦੀ ਮੁਲਾਕਾਤ ਇੱਕ ਚਰਨਜੀਤ ਸਿੰਘ ਗਰੇਵਾਲ ਨਾਮ ਦੇ ਇੱਕ ਵਿਅਕਤੀ ਦੇ ਨਾਲ ਹੁੰਦੀ ਹੈ, ਜਿਸ ਦੀ ਉਮਰ ਤਕਰੀਬਨ ਪਝੱਤਰ ਸਾਲ ਦੀ ਦੱਸੀ ਜਾਂਦੀ ਹੈ ਅਤੇ ਉਹ ਯੂਕੇ ਇੰਗਲੈਂਡ ਦੇ ਵਿੱਚ ਰਹਿਣ ਵਾਲਾ ਹੁੰਦਾ ਤੇ ਉਹ ਵੀ ਇਸ ਮੈਟਰੀਮੋਨੀਅਲ ਸਾਈਟ ਦੇ ਉੱਤੇ ਉਸਦੀ ਵੀ ਇੱਕ ਪ੍ਰੋਫਾਈਲ ਬਣਾਈ ਵੀ ਹੁੰਦੀ ਹੈ। ਉਸ ਦੇ ਵਿੱਚ ਉਹਨੇ ਲਿਖਿਆ ਹੁੰਦਾ ਕਿ ਉਹ ਡਾਈਵੋਰਸ ਹੋਇਆ ਹੋਇਆ ਉਹਦਾ ਅਤੇ ਉਹ ਵੀ ਇਕੱਲਾ ਰਹਿੰਦਾ, ਉਹਨੂੰ ਵੀ ਜੀਵਨ ਸਾਥੀ ਦੀ ਲੋੜ ਹੈ। ਹੁਣ ਇੱਥੇ ਦੋਨੇ ਇੱਕ ਦੂਜੇ ਦੇ ਨਾਲ ਕੰਟੈਕਟ ਦੇ ਵਿੱਚ ਆਉਂਦੇ ਆ ਅਤੇ ਇੱਕ ਦੂਜੇ ਦੇ ਨਾਲ ਨੰਬਰ ਵਗੈਰਾ ਐਕਸਚੇਂਜ ਕਰ ਲੈਂਦੇ ਆ। ਇਹ ਹੁਣ ਇੱਕ ਦੂਜੇ ਦੇ ਕੰਟੈਕਟ ਦੇ ਵਿੱਚ ਆਏ, ਨਜ਼ਦੀਕੀਆਂ ਵਧੀਆਂ ਅਤੇ ਇਹ ਜਿਹੜਾ ਸਾਰਾ ਕੁਝ ਹੋਇਆ ਜੋ ਇਹਨਾਂ ਨੇ ਸਾਈਟ ਵਗੈਰਾ 'ਤੇ ਮਿਲੇ, ਇਹ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਮਿਲਦੇ ਆ ਇੱਕ ਦੂਜੇ ਨੂੰ। ਅਤੇ ਉਸ ਤੋਂ ਬਾਅਦ ਫਿਰ ਇਹ ਜਿਹੜਾ ਚਰਨਜੀਤ ਸਿੰਘ ਗਰੇਵਾਲ ਸੀ, ਇਹ ਯੂਕੇ ਤੋਂ ਅਮਰੀਕਾ ਜਾਂਦਾ ਦੋ ਹਜ਼ਾਰ ਚੌਵੀ ਜੁਲਾਈ ਦੇ ਵਿੱਚ।
ਹੁਣ ਜੁਲਾਈ ਦੇ ਵਿੱਚ ਇਹ ਅਮਰੀਕਾ ਗਿਆ, ਉੱਥੇ ਇਹ ਹਿਊਸਟਨ ਸ਼ਹਿਰ ਦੇ ਵਿੱਚ ਮਿਲਦੇ ਆ, ਜਿੱਥੇ ਰੁਪਿੰਦਰ ਕੌਰ ਦੀ ਭੈਣ ਰਹਿੰਦੀ ਸੀ। ਰੁਪਿੰਦਰ ਕੌਰ ਆਪਣੀ ਭੈਣ ਦੇ ਨਾਲ ਇਸ ਦੀ ਮੁਲਾਕਾਤ ਕਰਵਾਉਂਦੀ ਹੈ। ਇਹ ਇੱਕ ਦੂਜੇ ਦੇ ਨਾਲ ਜਿਹੜੇ ਵਧੀਆ ਖੁਸ਼ ਸੀਗੇ, ਇਹ ਇੱਕ ਦੂਜੇ ਦੇ ਨਾਲ ਵਿਆਹ ਕਰਾਉਣ ਦਾ ਵੀ ਫੈਸਲਾ ਕਰਦੇ ਆ। ਹੁਣ ਉਸ ਤੋਂ ਬਾਅਦ ਇਹ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਇੰਡੀਆ ਆਉਂਦੇ ਆ, ਪੰਜਾਬ ਆਉਂਦੇ ਆ। ਪੰਜਾਬ ਦੇ ਵਿੱਚ ਆ ਕੇ ਇਹ ਦਰਬਾਰ ਸਾਹਿਬ ਵੀ ਜਾਂਦੇ ਆ, ਹੋਰ ਜਗ੍ਹਾ ਤੇ ਘੁੰਮਦੇ ਫਿਰਦੇ ਆ, ਆਪਸ ਦੇ ਵਿੱਚ ਇਹ ਅੰਗੇਜਮੈਂਟ ਤੱਕ ਵੀ ਕਰਾ ਲੈਂਦੇ ਆ। ਹੁਣ ਰੁਪਿੰਦਰ ਕੌਰ ਦਾ ਜਿਵੇਂ ਮੈਂ ਪਹਿਲਾਂ ਦੱਸਿਆ ਸੀ, ਇੱਕ ਕੇਸ ਚੱਲਦਾ ਸੀ ਪ੍ਰਾਪਰਟੀ ਦਾ ਆਪਣੀ ਭੈਣ ਦੇ ਨਾਲ ਹੀ, ਤੇ ਹੁਣ ਇਸੇ ਕੇਸ ਦੀ ਜਿਹੜੀ ਚਰਚਾ ਹੁੰਦੀ ਆ ਇਹਨਾਂ ਦੀ ਆਪਸ ਦੇ ਵਿੱਚ, ਚਰਨਜੀਤ ਸਿੰਘ ਗਰੇਵਾਲ ਨੂੰ ਵੀ ਉਸ ਕੇਸ ਦੇ ਬਾਰੇ ਪਤਾ ਸੀ। ਤਾਂ ਇੱਥੇ ਫਿਰ ਜਿਹੜਾ ਚਰਨਜੀਤ ਸਿੰਘ ਗਰੇਵਾਲ ਆ, ਇਹ ਰੁਪਿੰਦਰ ਕੌਰ ਦੀ ਮੁਲਾਕਾਤ ਇੱਕ ਸੁਖਜੀਤ ਸਿੰਘ ਸੋਨੂ ਨਾਮ ਦੇ ਵਿਅਕਤੀ ਦੇ ਨਾਲ ਕਰਾਉਂਦਾ। ਇਹ ਸੁਖਜੀਤ ਸਿੰਘ ਸੋਨੂ ਸੀ ਜਿਹੜਾ, ਇਹ ਇੱਕ ਲੁਧਿਆਣੇ ਕੋਰਟ ਦੇ ਵਿੱਚ ਟਾਈਪਿਸਟ ਦੇ ਤੌਰ ਤੇ ਕੰਮ ਕਰਦਾ ਸੀ। ਇਹ ਜਿਹੜਾ ਚਰਨਜੀਤ ਸਿੰਘ ਆ, ਇਹ ਰੁਪਿੰਦਰ ਨੂੰ ਦੱਸਦਾ ਕਿ ਇਹ ਜਿਹੜਾ ਸਾਰਾ ਪ੍ਰਾਪਰਟੀ ਦਾ ਜਾਂ ਹੋਰ ਇਹਦਾ ਲੀਗਲ ਕੰਮ ਹੁੰਦਾ ਇੰਡੀਆ ਦੇ ਵਿੱਚ, ਇਹ ਸੁਖਜੀਤ ਸਿੰਘ ਹੀ ਸਾਂਭਦਾ। ਇਸ ਕਰਕੇ ਇਹ ਰੁਪਿੰਦਰ ਨੂੰ ਕਹਿੰਦਾ ਕਿ ਜਿਹੜਾ ਤੇਰਾ ਵੀ ਕੇਸ ਚੱਲਦਾ, ਉਹਦੇ ਵਿੱਚ ਵੀ ਇਹ ਤੇਰੀ ਮਦਦ ਕਰ ਸਕਦਾ। ਤਾਂ ਹੁਣ ਰੁਪਿੰਦਰ ਕੌਰ ਉਸ ਸੁਖਜੀਤ ਸਿੰਘ ਨੂੰ ਸਾਰੀ ਗੱਲਬਾਤ ਦੱਸਦੀ ਹੈ ਕਿ ਕਿਵੇਂ ਉਹਨਾਂ ਦਾ ਕੇਸ ਆ, ਸਾਰਾ ਕੇਸ ਉਹਨੂੰ ਸਮਝਾਉਂਦੀ ਹੈ, ਤੇ ਇਹ ਸੁਖਜੀਤ ਸਿੰਘ ਉਹਨੂੰ ਕਹਿੰਦਾ ਕਿ ਮੈਂ ਤੁਹਾਡੀ ਇਸ ਦੇ ਵਿੱਚ ਜਿਹੜੀ ਮਦਦ ਕਰ ਸਕਦਾ। ਜਿਸ ਦੇ ਚੱਲਦਿਆਂ ਹੁਣ ਇਹ ਜਿਹੜੀ ਰੁਪਿੰਦਰ ਕੌਰ ਪੰਧੇਰ ਦੇ ਕੋਲੋਂ ਇੱਕ ਪਾਵਰ ਆਫ ਅਟਾਰਨੀ ਲੈ ਲੈਂਦਾ, ਜੋ ਕਿ ਇਹ ਜਿਹੜਾ ਲੀਗਲ ਜੋ ਵੀ ਪ੍ਰਾਪਰਟੀ ਦਾ ਕੰਮ ਸੀ ਉਹਦੇ ਲਈ ਇਹ ਤੋਂ ਲੈਂਦਾ, ਤਾਂ ਕਿ ਉਹ ਸਾਰੇ ਕੰਮਕਾਰ ਜਦੋਂ ਉਹ ਬਾਹਰ ਵੀ ਚਲੀ ਜਾਵੇ ਤਾਂ ਪਿੱਛੋਂ ਉਹਦੇ ਕੋਲ ਲੀਗਲ ਜਿਹੜਾ ਇੱਕ ਅਥਾਰਟੀ ਆ ਜਾਵੇ, ਜਿਸ ਦੇ ਨਾਲ ਉਹ ਕੰਮਕਾਰ ਕਰਦਾ ਰਹੇ। ਤਾਂ ਹੁਣ ਇੱਥੇ ਜਿਹੜਾ ਚਰਨਜੀਤ ਸਿੰਘ ਆ, ਇਹਦੀ ਮੁਲਾਕਾਤ ਕਰਾਈ ਇਹਨੇ ਸੁਖਜੀਤ ਸਿੰਘ ਦੇ ਨਾਲ, ਇਹਨਾਂ ਦੀ ਆਪਸ ਦੇ ਵਿੱਚ ਵਧੀਆ ਚੱਲੀ, ਤੇ ਉਸ ਤੋਂ ਬਾਅਦ ਫਿਰ ਇਹ ਵਾਪਸ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਵਾਪਸ ਆਪਣੇ ਆਪਣੇ ਦੇਸ਼ਾਂ ਨੂੰ ਪਰਤ ਜਾਂਦੇ ਆ, ਤੇ ਇਹਨਾਂ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਆ ਕੇ ਅੱਗੇ ਫਿਰ ਵਿਆਹ ਕਰਾਉਣਾ ਸੀ ਪੰਜਾਬ ਦੇ ਵਿੱਚ ਆ ਕੇ। ਤਾਂ ਹੁਣ ਇਸ ਦੇ ਚੱਲਦਿਆਂ ਹੀ ਦੁਬਾਰਾ ਤੋਂ ਫਿਰ ਜਿਹੜੀ ਇਹ ਰੁਪਿੰਦਰ ਕੌਰ ਪੰਧੇਰ ਆ, ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਅਠਾਰਾਂ ਜੂਨ ਨੂੰ ਜਿਹੜੀ ਇੰਡੀਆ ਵਾਪਸ ਆਉਂਦੀ ਆ, ਪੰਜਾਬ ਆਉਂਦੀ ਆ। ਤੇ ਹੁਣ ਜਦੋਂ ਇਹ ਪੰਜਾਬ ਆਈ ਤਾਂ ਇੱਥੇ ਆ ਕੇ ਇਸ ਨੂੰ ਕੋਈ ਹੋਰ ਜਾਣਨ ਵਾਲਾ ਹੈ ਨਹੀਂ ਸੀ, ਇਸ ਕਰਕੇ ਇਹ ਸੁਖਜੀਤ ਸਿੰਘ ਦੇ ਘਰ ਦੇ ਵਿੱਚ ਹੀ ਰਹਿੰਦੀ ਹੈ। ਹੁਣ ਇਹ ਜੋ ਸੁਖਜੀਤ ਸਿੰਘ ਸੀ, ਇਹ ਕਿਲ੍ਹਾ ਰਾਏਪੁਰ ਪਿੰਡ ਦੇ ਵਿੱਚ ਇਹਦਾ ਇੱਕ ਘਰ ਸੀ, ਇਕੱਲਾ ਘਰ ਦੇ ਵਿੱਚ ਰਹਿੰਦਾ ਸੀ। ਹੁਣ ਇਹ ਰੁਪਿੰਦਰ ਕੌਰ ਇਹਨੂੰ ਜਾਣਦੀ ਸੀ, ਇਸ ਕਰਕੇ ਇਹਦੇ ਕੋਲ ਆ ਕੇ ਹੀ ਰਹਿਣਾ ਸ਼ੁਰੂ ਕਰ ਦਿੰਦੀ ਹੈ। ਹੁਣ ਪਹਿਲਾਂ ਜਦੋਂ ਰੁਪਿੰਦਰ ਕੌਰ ਤੇ ਚਰਨਜੀਤ ਸਿੰਘ ਇੰਡੀਆ ਦੇ ਵਿੱਚ ਆਏ ਹੋਏ ਸੀ, ਜਦੋਂ ਇਹਨੇ ਪਾਵਰ ਆਫ ਅਟਾਰਨੀ ਦਿੱਤੀ ਸੀ, ਉਸੇ ਵੇਲੇ ਇਹਨਾਂ ਦੋਨਾਂ ਜਣਿਆਂ ਨੇ ਆਪਸ ਦੇ ਵਿੱਚ ਮਿਲ ਕੇ ਇੱਕ ਅਕਾਊਂਟ ਖੁਲਾਇਆ ਸੀ, ਜਿਸ ਦਾ ਐਕਸੈਸ ਇਹਨਾਂ ਰੁਪਿੰਦਰ ਕੌਰ ਤੇ ਚਰਨਜੀਤ ਸਿੰਘ ਦੋਨਾਂ ਦੇ ਕੋਲ ਹੀ ਸੀ।
ਤੇ ਇਹ ਅਕਾਊਂਟ ਇੰਡੀਆ ਦੇ ਵਿੱਚ ਖੁਲ੍ਹਾ ਕੇ ਵਾਪਸ ਚਲੇ ਗਏ ਸੀ। ਤੇ ਜਦੋਂ ਹੁਣ ਇਹਨੇ ਰੁਪਿੰਦਰ ਕੌਰ ਨੇ ਵਾਪਸ ਇੰਡੀਆ ਆਉਣਾ ਸੀ ਵਿਆਹ ਦੇ ਲਈ ਤੇ ਉਸ ਕੇਸ ਦੇ ਰਿਲੇਟਡ ਜਿਹੜਾ ਪ੍ਰਾਪਰਟੀ ਦਾ ਕੇਸ ਚੱਲਦਾ ਸੀ। ਹੁਣ ਜਦੋਂ ਰੁਪਿੰਦਰ ਕੌਰ ਨੇ ਇੰਡੀਆ ਆਉਣਾ ਸੀ ਤਾਂ ਉੱਥੇ ਇੰਡੀਆ ਆਉਣ ਤੋਂ ਪਹਿਲਾਂ ਇਹਨੇ ਚਰਨਜੀਤ ਸਿੰਘ ਦੇ ਕਹਿਣ ਤੇ ਉਸ ਅਕਾਊਂਟ ਦੇ ਵਿੱਚ ਛੱਤੀ ਹਜ਼ਾਰ ਪੰਜ ਸੌ ਅਮਰੀਕੀ ਡਾਲਰ ਨੇ ਜਿਹੜੇ ਉਹ ਪਾਏ ਸੀ, ਯਾਨੀ ਕਿ ਤਕਰੀਬਨ ਪੱਚੀ ਤੀਹ ਲੱਖ ਦੇ ਕਰੀਬ ਅਮਾਉਂਟ ਬਣ ਜਾਂਦੀ ਹੈ, ਜਿਹੜੀ ਇਹਨੇ ਉੱਥੋਂ ਟਰਾਂਸਫਰ ਕਰੀ ਸੀ, ਜਿਹੜਾ ਇਹਨਾਂ ਦਾ ਮੰਨਣਾ ਸੀ ਕਿ ਇਹਦੇ ਕੇਸ ਦੇ ਲਈ ਵੀ ਇਹਨੂੰ ਚਾਹੀਦੀ ਹੈ ਤੇ ਅੱਗੇ ਵਿਆਹ ਦੇ ਵੀ ਇਹਨਾਂ ਦੇ ਕੰਮ ਆਊਗੀ। ਤਾਂ ਹੁਣ ਇਹ ਉੱਥੋਂ ਟਰਾਂਸਫਰ ਕਰਕੇ ਇੰਡੀਆ ਆਈ ਹੋਈ ਸੀ ਤੇ ਇੱਥੇ ਇਹ ਉਸ ਸੁਖਜੀਤ ਸਿੰਘ ਦੇ ਘਰ ਦੇ ਵਿੱਚ ਰਹਿੰਦੀ ਆ। ਤੇ ਜਿਸ ਤੋਂ ਬਾਅਦ ਫਿਰ ਜਿਹੜਾ ਉਹ ਚਰਨਜੀਤ ਸਿੰਘ ਗਰੇਵਾਲ ਸੀ, ਉਹਨੇ ਵੀ ਇੰਗਲੈਂਡ ਤੋਂ ਆਉਣਾ ਸੀ ਤੇ ਇਹਨਾਂ ਨੇ ਵਿਆਹ ਕਰਾਉਣਾ ਸੀ, ਇਹ ਇਹਨਾਂ ਦੀ ਪਲੈਨਿੰਗ ਕੀਤੀ ਹੋਈ ਸੀ। ਤਾਂ ਫਿਰ ਇੱਥੇ ਜਦੋਂ ਰਹਿ ਰਹੀ ਸੀ ਤਾਂ ਹੁਣ ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ ਦਾ ਦਿਨ ਆਉਂਦਾ। ਇਹ ਇੱਕ ਦਿਨ ਅਚਾਨਕ ਜਿਹੜੀ ਉਸਦੇ ਘਰ ਤੋਂ, ਸੁਖਜੀਤ ਸਿੰਘ ਦੇ ਘਰ ਤੋਂ ਜਿਹੜੀ ਚਲੀ ਜਾਂਦੀ ਹੈ ਕਿਤੇ। ਹੁਣ ਜਦੋਂ ਇਹ ਚਲੀ ਗਈ ਤਾਂ ਪਿੰਡ ਦੇ ਵਿੱਚ ਜਿਹੜੇ ਲੋਕ ਸੀ ਉਹਨਾਂ ਨੂੰ ਪਤਾ ਸੀ ਕਿ ਜਿਹੜਾ ਸੁਖਜੀਤ ਸਿੰਘ ਆ, ਇਹਦੇ ਘਰ ਦੇ ਵਿੱਚ ਕੋਈ ਬਾਹਰੋਂ ਐਨ ਆਰ ਆਈ ਔਰਤ ਆ ਕੇ ਰਹਿ ਰਹੀ ਆ ਤੇ ਸਾਰੇ ਲੋਕਾਂ ਨੂੰ ਉਸਦੇ ਬਾਰੇ ਪਤਾ ਸੀ। ਤਾਂ ਜਦੋਂ ਅਚਾਨਕ ਚਲੀ ਗਈ ਤਾਂ ਲੋਕਾਂ ਨੇ ਪੁੱਛਿਆ ਦੋ ਚਾਰ ਦਿਨਾਂ ਤੋਂ ਬਾਅਦ ਕਿ ਉਹ ਕਿੱਥੇ ਗਈ, ਤਾਂ ਇਹਨੇ ਉਹਨਾਂ ਨੂੰ ਦੱਸਿਆ ਕਿ ਉਹ ਕੈਨੇਡਾ ਚਲੀ ਗਈ ਆ ਕਿਸੇ ਵਿਆਹ ਨੂੰ ਅਟੈਂਡ ਕਰਨ ਦੇ ਲਈ। ਤਾਂ ਹੁਣ ਥੋੜ੍ਹਾ ਸਮਾਂ ਲੰਘਦਾ, ਹੁਣ ਸਮਾਂ ਲੰਘਦੇ ਲੰਘਦੇ ਅਗਸਤ ਆ ਜਾਂਦੀ ਹੈ। ਹੁਣ ਜਦੋਂ ਅਗਸਤ ਮਹੀਨਾ ਆਉਂਦਾ ਤਾਂ ਹੁਣ ਤੱਕ ਜਿਹੜਾ ਇਹ ਸੁਖਜੀਤ ਸਿੰਘ ਸੀ, ਇਹਦੀ ਕੋਈ ਵੀ ਗੱਲਬਾਤ ਫੋਨ ਦੇ ਉੱਤੇ ਜਾਂ ਕਿਵੇਂ ਵੀ ਕੋਈ ਵੀ ਕੰਟੈਕਟ ਉਸ ਰੁਪਿੰਦਰ ਕੌਰ ਦੇ ਨਾਲ ਨਹੀਂ ਹੋਇਆ ਸੀ। ਤਾਂ ਇਸ ਦੇ ਚੱਲਦਿਆਂ ਹੀ ਇਹ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਪੁਲਿਸ ਸਟੇਸ਼ਨ ਜਾਂਦਾ ਤੇ ਉੱਥੇ ਜਾ ਕੇ ਇੱਕ ਕੰਪਲੇਂਟ ਦਰਜ ਕਰਾਉਂਦਾ, ਕਿਉਂਕਿ ਇਹ ਪੁਲਿਸ ਵਾਲਿਆਂ ਨੂੰ ਦੱਸਦਾ ਕਿ ਇਸ ਦੇ ਘਰ ਦੇ ਵਿੱਚ ਇੱਕ ਔਰਤ ਰਹਿੰਦੀ ਸੀ ਜਿਸ ਦਾ ਨਾਮ ਰੁਪਿੰਦਰ ਕੌਰ ਸੀ ਤੇ ਉਹ ਇਹਦੇ ਘਰ ਦੇ ਵਿੱਚ ਅਠਾਰਾਂ ਜੁਲਾਈ ਤੱਕ ਰਹੀ ਤੇ ਅਠਾਰਾਂ ਜੁਲਾਈ ਨੂੰ ਉਹ ਜਿਹੜੀ ਦਿੱਲੀ ਨੂੰ ਰਵਾਨਾ ਹੋਈ ਸੀ ਇਸ ਦੇ ਘਰ ਤੋਂ, ਉਹਨੇ ਕੈਨੇਡਾ ਵਿਆਹ ਅਟੈਂਡ ਕਰਨ ਦੇ ਲਈ ਜਾਣਾ ਸੀ। ਇਸ ਦੇ ਨਾਲ ਉਸ ਤੋਂ ਬਾਅਦ ਉਸ ਦਾ ਕੋਈ ਕੰਟੈਕਟ ਨਹੀਂ ਹੋਇਆ। ਇਹ ਕਾਫੀ ਦਿਨਾਂ ਤੱਕ ਤਾਂ ਜਿਹੜਾ ਉਸ ਨੂੰ ਸੋਚਦਾ ਰਿਹਾ ਕਿ ਸ਼ਾਇਦ ਉੱਥੇ ਉਹਦਾ ਫੋਨ ਵਗੈਰਾ ਨਹੀਂ ਚੱਲਦਾ ਹੋਣਾ, ਪਰ ਜਦੋਂ ਹੁਣ ਉਹਦੇ ਨਾਲ ਕੋਈ ਵੀ ਗੱਲਬਾਤ ਨਹੀਂ ਹੋਈ, ਇਹਨੂੰ ਥੋੜ੍ਹਾ ਅਜੀਬ ਲੱਗਿਆ। ਇਸ ਕਰਕੇ ਇਹ ਉਰੇ ਆਇਆ ਪੁਲਿਸ ਸਟੇਸ਼ਨ ਦੇ ਵਿੱਚ ਤੇ ਕੰਪਲੇਂਟ ਦਰਜ ਕਰਾਉਣ ਆਇਆ। ਪੁਲਿਸ ਵਾਲਿਆਂ ਨੇ ਇਹਦੇ ਕਹਿਣ ਦੇ ਉੱਤੇ ਕੰਪਲੇਂਟ ਦਰਜ ਕੀਤੀ। ਹੁਣ ਇੱਕ ਅਮਰੀਕਨ ਸਿਟੀਜ਼ਨ ਉਹ ਜਿਹੜੀ ਰੁਪਿੰਦਰ ਕੌਰ ਸੀ, ਉਹਦੀ ਮਿਸਿੰਗ ਕੰਪਲੇਂਟ ਆਈ ਤਾਂ ਪੁਲਿਸ ਨੇ ਥੋੜ੍ਹਾ ਜ਼ਿਆਦਾ ਧਿਆਨ ਦਿੱਤਾ। ਤਾਂ ਹੁਣ ਇੱਥੇ ਇਹ ਵੀ ਪਤਾ ਲੱਗਿਆ ਕਿ ਇਹ ਸੁਖਜੀਤ ਸਿੰਘ ਇਕੱਲਾ ਨਹੀਂ ਸੀ ਜਿਸ ਨੇ ਇਹ ਮਿਸਿੰਗ ਕੰਪਲੇਂਟ ਦਰਜ ਕਰਾਈ ਸੀ। ਇੱਥੇ ਹੀ ਜਿਹੜੀ ਰੁਪਿੰਦਰ ਕੌਰ ਪੰਧੇਰ ਦੀ ਭੈਣ ਸੀ, ਜੋ ਕਿ ਅਮਰੀਕਾ ਦੇ ਵਿੱਚ ਰਹਿੰਦੀ ਸੀ, ਉਹਨੇ ਵੀ ਜੁਲਾਈ ਦੇ ਐਂਡ ਦੇ ਉੱਤੇ ਜਾ ਕੇ ਮਹਿਸੂਸ ਕੀਤਾ ਕਿ ਸ਼ਾਇਦ ਜਿਹੜੀ ਰੁਪਿੰਦਰ ਕੌਰ ਆ ਕਿਤੇ ਮੁਸੀਬਤ ਦੇ ਵਿੱਚ ਆ, ਉਹਦੇ ਨਾਲ ਉਸ ਦਾ ਕੋਈ ਕੰਟੈਕਟ ਨਹੀਂ ਹੋ ਪਾ ਰਿਹਾ ਸੀ। ਥੋੜ੍ਹੇ ਦਿਨ ਤਾਂ ਉਹਨੇ ਸੋਚਿਆ ਕਿ ਕਿਤੇ ਬਿਜ਼ੀ ਹੋਣੀ ਆ, ਪਰ ਜਦੋਂ ਜੁਲਾਈ ਦਾ ਐਂਡ ਆਇਆ ਤਾਂ ਉਹਨੂੰ ਲੱਗਿਆ ਕਿ ਕੋਈ ਗੜਬੜ ਹੈ, ਤਾਂ ਉਹਨੇ ਫਿਰ ਉੱਥੋਂ ਅਮੈਰੀਕਨ ਅੰਬੈਸੀ ਦੇ ਨਾਲ ਕੰਟੈਕਟ ਕੀਤਾ ਇੱਥੇ ਦਿੱਲੀ ਦੇ ਵਿੱਚ, ਤੇ ਅੰਬੈਸੀ ਵਾਲਿਆਂ ਨੂੰ ਸਾਰੀ ਗੱਲਬਾਤ ਦੱਸੀ ਕਿ ਉਸ ਦੀ ਭੈਣ ਮਿਸਿੰਗ ਆ। ਤਾਂ ਅੰਬੈਸੀ ਨੇ ਹੀ ਪੰਜਾਬ ਪੁਲਿਸ ਦੇ ਨਾਲ ਫਿਰ ਰਾਬਤਾ ਕਾਇਮ ਕੀਤਾ ਤੇ ਉਹਨਾਂ ਨੇ ਵੀ ਇੱਕ ਕੰਪਲੇਂਟ ਦਰਜ ਕਰਾਈ ਸੀ। ਹੁਣ ਇਹ ਦੂਜੀ ਕੰਪਲੇਂਟ ਸੀ ਜਿਹੜੀ ਸੁਖਜੀਤ ਸਿੰਘ ਨੇ ਦਿੱਤੀ ਸੀ। ਤਾਂ ਪੁਲਿਸ ਵਾਲਿਆਂ ਨੂੰ ਮਾਮਲਾ ਥੋੜ੍ਹਾ ਗੰਭੀਰ ਲੱਗਿਆ। ਪੁਲਿਸ ਵਾਲਿਆਂ ਨੇ ਚੰਗੀ ਤਰ੍ਹਾਂ ਜਾਂਚ ਕਰਨੀ ਸ਼ੁਰੂ ਕੀਤੀ। ਤਾਂ ਪੁਲਿਸ ਵਾਲੇ ਜਦੋਂ ਜਾਂਚ ਕਰਦੇ ਆ ਤਾਂ ਪਿੰਡ ਦੇ ਲੋਕਾਂ ਤੋਂ ਵੀ ਆ ਕੇ ਪੁੱਛਗਿੱਛ ਹੁੰਦੀ ਆ। ਉੱਥੇ ਜਿਵੇਂ ਮੈਂ ਪਹਿਲਾਂ ਦੱਸਿਆ, ਪਿੰਡ ਦੇ ਲੋਕਾਂ ਨੂੰ ਪਤਾ ਹੀ ਸੀ ਕਿ ਇੱਕ ਔਰਤ ਇੱਥੇ ਰਹਿੰਦੀ ਸੀ। ਤਾਂ ਲੋਕਾਂ ਨੇ ਵੀ ਦੱਸਿਆ ਕਿ ਉਹ ਥੋੜ੍ਹੇ ਦਿਨ ਪਹਿਲਾਂ ਅਚਾਨਕ ਹੀ ਇਸ ਦੇ ਘਰ ਤੋਂ ਚਲੀ ਗਈ, ਤੇ ਕੁਝ ਨੇ ਦੱਸਿਆ ਵੀ ਕਿ ਇਹਨੇ ਕਾਰਨ ਦੱਸਿਆ ਸੀ ਕਿ ਉਹ ਕੈਨੇਡਾ ਗਈ ਆ। ਤਾਂ ਹੁਣ ਜਦੋਂ ਇਨਵੈਸਟੀਗੇਸ਼ਨ ਚੱਲਦੀ ਗਈ ਤਾਂ ਪਤਾ ਲੱਗਿਆ ਕਿ ਜਿਹੜਾ ਸੁਖਜੀਤ ਸਿੰਘ ਸੀ, ਇਹਨੇ ਥੋੜ੍ਹੇ ਦਿਨ ਪਹਿਲਾਂ ਆਪਣੇ ਘਰ ਦੇ ਵਿੱਚ ਰੰਗ ਵਗੈਰਾ ਵੀ ਕਰਾਇਆ, ਤੇ ਕਿਸੇ ਮਜ਼ਦੂਰ ਤੋਂ ਇਹ ਵੀ ਪਤਾ ਲੱਗਿਆ ਜਿਸ ਨੇ ਉਸਦੇ ਘਰ ਦੇ ਵਿੱਚ ਕੰਮ ਕੀਤਾ ਸੀ ਕਿ ਜਦੋਂ ਇਹਨੇ ਆਪਣੇ ਘਰ ਦੇ ਵਿੱਚ ਕੰਮ ਕਰਾਇਆ ਸੀ ਤਾਂ ਇਹਨੇ ਫਰਸ਼ ਵਗੈਰਾ, ਟਾਈਲਾਂ ਵਗੈਰਾ ਵੀ ਚੇਂਜ ਕਰਾਈਆਂ ਸੀ ਕਮਰੇ ਦੀਆਂ, ਤੇ ਉਸ ਕਮਰੇ ਦੇ ਵਿੱਚ ਇਦਾਂ ਲੱਗ ਰਿਹਾ ਸੀ ਕਿ ਜਿਵੇਂ ਕੁਝ ਅੱਗ ਵਗੈਰਾ ਲੱਗੀ ਹੋਵੇ, ਕਿਉਂਕਿ ਛੱਤ ਦੇ ਉੱਤੇ ਤੇ ਕੰਧਾਂ ਦੇ ਉੱਤੇ ਕਾਫੀ ਜ਼ਿਆਦਾ ਕਾਲਸ ਸੀ, ਇਸ ਕਰਕੇ ਇਹਨੇ ਰੰਗ ਵੀ ਕਰਾਇਆ ਸੀ। ਤਾਂ ਪੁਲਿਸ ਨੂੰ ਫਿਰ ਇੱਥੇ ਥੋੜ੍ਹਾ ਜਿਹਾ ਸ਼ੱਕ ਹੋਣਾ ਸ਼ੁਰੂ ਹੋਇਆ, ਤੇ ਪੁਲਿਸ ਵਾਲਿਆਂ ਨੇ ਜਦੋਂ ਆਂਢੀਆਂ ਗੁਆਂਢੀਆਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਤੋਂ ਵੀ ਇਹ ਪਤਾ ਲੱਗਿਆ ਕਿ ਬਾਰਾਂ ਤੇਰਾਂ ਜੁਲਾਈ ਦੇ ਕਰੀਬ ਇਸ ਦੇ ਘਰ ਦੇ ਵਿੱਚੋਂ ਜਿਹੜੀ ਇੱਕ ਬਦਬੂ ਜਿਹੀ ਵੀ ਜ਼ਰੂਰ ਆਉਂਦੀ ਰਹੀ ਆ ਦੋ ਤਿੰਨ ਦਿਨਾਂ ਤੱਕ। ਤਾਂ ਪੁਲਿਸ ਵਾਲਿਆਂ ਦਾ ਸ਼ੱਕ ਹੁਣ ਸੁਖਜੀਤ ਸਿੰਘ ਦੇ ਉੱਤੇ ਪੱਕਾ ਹੋਣ ਲੱਗਿਆ, ਤੇ ਪੁਲਿਸ ਵਾਲਿਆਂ ਨੇ ਇਸ ਸੁਖਜੀਤ ਸਿੰਘ ਸੋਨੂ ਨੂੰ ਗ੍ਰਿਫਤਾਰ ਕੀਤਾ ਤੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ। ਜਦੋਂ ਪੁਲਿਸ ਵਾਲਿਆਂ ਨੇ ਸਖਤੀ ਵਰਤੀ ਤਾਂ ਫਿਰ ਇੱਥੇ ਜਿਹੜਾ ਸੁਖਜੀਤ ਸਿੰਘ ਆ, ਇਹ ਸਾਰੀ ਕਹਾਣੀ ਪੁਲਿਸ ਵਾਲਿਆਂ ਦੇ ਸਾਹਮਣੇ ਰੱਖ ਦਿੰਦਾ ਤੇ ਇੱਥੇ ਕਬੂਲ ਕਰਦਾ ਕਿ ਇਹਨੇ ਰੁਪਿੰਦਰ ਕੌਰ ਪੰਧੇਰ ਦਾ ਕਤਲ ਕਰ ਦਿੱਤਾ, ਤੇ ਇਸ ਕਤਲ ਦੇ ਪਿੱਛੇ ਮਾਸਟਰਮਾਈਂਡ ਕੌਣ ਸੀ, ਕਿਉਂ ਕਤਲ ਕੀਤਾ ਗਿਆ, ਕਾਰਨ ਕੀ ਸੀ ਤੇ ਕਿਵੇਂ ਇਹਨੇ ਕਤਲ ਕੀਤਾ, ਕਿਵੇਂ ਉਸ ਦੀ ਲਾਸ਼ ਨੂੰ ਖੁਰਦ-ਬੁਰਦ ਕੀਤਾ ਗਿਆ, ਉਹ ਵੀ ਬੜਾ ਹੈਰਾਨ ਕਰਨ ਵਾਲਾ ਸੀ। ਸੁਖਜੀਤ ਸਿੰਘ ਨੇ ਹੁਣ ਇੱਥੇ ਕਬੂਲ ਕਰ ਲਿਆ ਪੁਲਿਸ ਦੇ ਸਾਹਮਣੇ ਕਿ ਉਹਨੇ ਹੀ ਜਿਹੜਾ ਰੁਪਿੰਦਰ ਕੌਰ ਪੰਧੇਰ ਦਾ ਕਤਲ ਕੀਤਾ, ਪਰ ਉਹਨੇ ਇੱਥੇ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਉਹਨੇ ਇਹ ਕਤਲ ਚਰਨਜੀਤ ਸਿੰਘ ਗਰੇਵਾਲ, ਜੋ ਕਿ ਇੰਗਲੈਂਡ ਦੇ ਵਿੱਚ ਰਹਿੰਦਾ, ਉਹਦੇ ਕਹਿਣ ਤੇ ਕੀਤਾ ਹੈ। ਹੁਣ ਇਹ ਚਰਨਜੀਤ ਸਿੰਘ ਗਰੇਵਾਲ ਨੇ ਇਸ ਦਾ ਕਤਲ ਕਰਵਾਇਆ ਕਿਉਂ? ਤਾਂ ਇੱਥੇ ਪਤਾ ਲੱਗਿਆ ਕਿ ਚਰਨਜੀਤ ਸਿੰਘ ਜਿਹੜਾ ਗਰੇਵਾਲ ਆ, ਜਿਸ ਨੇ ਆਪਣੇ ਆਪ ਨੂੰ ਦੱਸਿਆ ਸੀ ਕਿ ਉਸ ਦਾ ਡਾਈਵੋਰਸ ਹੋਇਆ, ਉੱਥੇ ਪਤਾ ਲੱਗਦਾ ਕਿ ਉਹਦਾ ਕੋਈ ਡਾਈਵੋਰਸ ਨਹੀਂ ਹੋਇਆ ਸੀ। ਉਹ ਬਲਕਿ ਆਪਣੀ ਘਰਵਾਲੀ, ਦੋ ਬੇਟੀਆਂ ਤੇ ਇੱਕ ਬੇਟੇ ਦੇ ਨਾਲ ਜਿਹੜਾ ਇੰਗਲੈਂਡ ਦੇ ਵਿੱਚ ਇੱਕ ਘਰ ਦੇ ਵਿੱਚ ਰਹਿੰਦੇ ਸੀ। ਇੱਥੇ ਉਹਨੇ ਜਿਹੜਾ ਰੁਪਿੰਦਰ ਕੌਰ ਨੂੰ ਝੂਠ ਬੋਲਿਆ ਸੀ। ਇਹ ਸਾਰਾ ਕੁਝ ਉਹਨੇ ਜਾਲ ਬੁਣਿਆ ਸੀ ਤਾਂ ਕਿ ਉਹ ਉਹ ਤੋਂ ਪੈਸੇ ਹਥਿਆ ਸਕੇ। ਉਹਦਾ ਜਿਹੜਾ ਇੱਕ ਮੋਟਿਵ ਇਹ ਵੀ ਸੀ ਕਿ ਉਹ ਉਹਦੀ ਪ੍ਰਾਪਰਟੀ ਵੀ ਜਿਹੜੀ ਆਪਣੇ ਨਾਂ ਕਰਵਾਉਣਾ ਚਾਹੁੰਦਾ ਸੀ। ਇਸ ਕਰਕੇ ਹੀ ਇਹਨੇ ਪੈਸਿਆਂ ਦੇ ਲਾਲਚ ਦੇ ਵਿੱਚ ਰੁਪਿੰਦਰ ਕੌਰ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਤੇ ਇੱਥੇ ਇੰਡੀਆ ਦੇ ਵਿੱਚ ਵੀ ਜਿਹੜਾ ਇੱਕ ਅਕਾਊਂਟ ਖੁਲਵਾਇਆ ਇਕੱਠਿਆਂ ਨੇ ਤੇ ਉਸ ਅਕਾਊਂਟ ਦੇ ਵਿੱਚ ਉਹ ਪੈਸੇ ਪਵਾਉਂਦਾ ਰਿਹਾ ਤੇ ਉੱਥੋਂ ਪੈਸੇ ਖਾਂਦਾ ਵੀ ਰਿਹਾ। ਤੇ ਇੱਥੇ ਇਹਨਾਂ ਨੇ ਪਾਵਰ ਆਫ ਅਟਾਰਨੀ ਜਿਹੜੀ ਪਹਿਲਾਂ ਹੀ ਲੈ ਵੀ ਲਈ ਸੀ। ਤੇ ਹੁਣ ਜਿਹੜੀ ਇਹ ਰੁਪਿੰਦਰ ਕੌਰ ਸੀ, ਇਹ ਉਸਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਜਿਹੜਾ ਇਹ ਚਰਨਜੀਤ ਸਿੰਘ ਗਰੇਵਾਲ ਸੀ, ਇਹ ਉਹਦੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ ਸੀ। ਇਸੇ ਦੇ ਚੱਲਦਿਆਂ ਇਹਨਾਂ ਨੇ ਪਹਿਲਾਂ ਅੰਗੇਜਮੈਂਟ ਕਰਵਾ ਲਈ ਸੀ। ਇਹ ਜੇਕਰ ਇਹਨੂੰ ਲੱਗਦਾ ਸੀ ਕਿ ਅੰਗੇਜਮੈਂਟ ਤੋੜੂਗਾ ਤਾਂ ਫਿਰ ਰੁਪਿੰਦਰ ਕੌਰ ਇਸ ਦੇ ਉੱਤੇ ਜਿਹੜਾ ਇੰਡੀਆ ਦੇ ਵਿੱਚ ਕੇਸ ਵਗੈਰਾ ਨਾ ਕਰ ਦੇਵੇ, ਇਸ ਦੇ ਡਰ ਤੋਂ ਇਹ ਫਿਰ ਇੱਕ ਪਲਾਨ ਬਣਾਉਂਦੇ ਆ ਕਿ ਇਸ ਦਾ ਕਤਲ ਕਰ ਦਿੱਤਾ ਜਾਵੇ। ਇਸ ਪਲਾਨ ਦੇ ਚੱਲਦਿਆਂ ਇਹ ਜਿਹੜਾ ਸੁਖਜੀਤ ਸਿੰਘ ਸੀ, ਉਸ ਨੂੰ ਪੰਜਾਹ ਲੱਖ ਰੁਪਇਆ ਤੇ ਨਾਲ ਹੀ ਉਹਨੂੰ ਇੰਗਲੈਂਡ ਦੇ ਵਿੱਚ ਸੈਟਲ ਹੋਣ ਦੀ ਆਫਰ ਦਿੰਦਾ ਕਿ ਜੇਕਰ ਉਹ ਰੁਪਿੰਦਰ ਕੌਰ ਦਾ ਕਤਲ ਕਰ ਦੂਗਾ ਤਾਂ ਉਹਨੂੰ ਇਹ ਸਾਰਾ ਕੁਝ ਜਿਹੜਾ ਚਰਨਜੀਤ ਸਿੰਘ ਦਊਗਾ। ਇਹਦੇ ਚੱਲਦਿਆਂ ਹੀ ਜਦੋਂ ਫਿਰ ਹੁਣ ਜੂਨ ਮਹੀਨੇ ਦੇ ਵਿੱਚ ਜਿਹੜੀ ਇਹ ਰੁਪਿੰਦਰ ਕੌਰ ਇੰਡੀਆ ਆਈ ਤਾਂ ਇਹ ਆ ਕੇ ਜਿਹੜੀ ਉਸ ਸੁਖਜੀਤ ਸਿੰਘ ਦੇ ਘਰ ਰਹਿਣ ਲੱਗੀ। ਉਹਨੂੰ ਉਹਦੇ ਉੱਤੇ ਕੋਈ ਸ਼ੱਕ ਵਗੈਰਾ ਵੀ ਨਹੀਂ ਸੀ, ਇਸ ਕਰਕੇ ਉਹਦੇ ਨਾਲ ਰਹਿੰਦੀ ਆ। ਇੱਥੇ ਇਹਨਾਂ ਦਾ ਪਲਾਨ ਕਾਮਯਾਬ ਹੋਣਾ ਸ਼ੁਰੂ ਹੁੰਦਾ ਤੇ ਹੁਣ ਫਿਰ ਇਹ ਦਿਨ ਚੁਣਦੇ ਆ ਬਾਰਾਂ ਜੁਲਾਈ ਦੋ ਹਜ਼ਾਰ ਪੱਚੀ ਦਾ, ਜਿਸ ਦਿਨ ਇਹਨਾਂ ਨੇ ਇਹ ਕਤਲ ਨੂੰ ਅੰਜਾਮ ਦੇਣਾ ਸੀ। ਹੁਣ ਜਿਹੜਾ ਇਹ ਸੁਖਜੀਤ ਸਿੰਘ ਆ, ਇਹਦੇ ਘਰ ਦੇ ਵਿੱਚ ਉਹ ਰਾਤ ਨੂੰ ਸੁੱਤੀ ਪਈ ਸੀ ਰੁਪਿੰਦਰ ਕੌਰ। ਇਹ ਰਾਤ ਨੂੰ ਇੱਕ ਬੇਸਬਾਲ ਬੈਟ ਲੈਂਦਾ ਤੇ ਉਸ ਬੈਟ ਦੇ ਨਾਲ ਇਹ ਰੁਪਿੰਦਰ ਕੌਰ ਦੇ ਉੱਤੇ ਹਮਲਾ ਕਰ ਦਿੰਦਾ, ਉਹਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੰਦਾ। ਤੇ ਉਸ ਨੂੰ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਫਿਰ ਇਹ ਆਪਣੇ ਇੱਕ ਸਟੋਰ ਰੂਮ ਦੇ ਵਿੱਚ ਉਸ ਦੀ ਲਾਸ਼ ਨੂੰ ਟਿਕਾਣੇ ਲਾਉਣ ਦਾ ਪੂਰਾ ਜਿਹੜਾ ਪਲਾਨ ਬਣਾਇਆ ਹੋਇਆ ਸੀ ਇਹਨੇ, ਉਹਦੇ ਤੇ ਕੰਮ ਕਰਨਾ ਸ਼ੁਰੂ ਕਰਦਾ। ਇਹ ਉਸ ਸਟੋਰ ਰੂਮ ਦੇ ਵਿੱਚ ਕੋਲਿਆਂ ਤੇ ਤੇਲ ਦੇ ਨਾਲ ਉਸ ਦੀ ਲਾਸ਼ ਨੂੰ ਜਲਾਉਣਾ ਸ਼ੁਰੂ ਕਰ ਦਿੰਦਾ। ਇਹ ਇੱਕਦਮ ਉਸ ਦੀ ਲਾਸ਼ ਨੂੰ ਨਹੀਂ ਜਲਾਉਂਦਾ, ਇਹ ਦੋ ਦਿਨਾਂ ਤੱਕ ਹੌਲੀ-ਹੌਲੀ ਕਰਕੇ ਉੱਥੇ ਕੋਲੇ ਤੇ ਤੇਲ ਪਾਉਂਦਾ ਰਹਿੰਦਾ। ਇਹ ਹੌਲੀ-ਹੌਲੀ ਕਰਕੇ ਦੋ ਦਿਨਾਂ ਦੇ ਵਿੱਚ ਉਸ ਦੀ ਲਾਸ਼ ਨੂੰ ਬਿਲਕੁਲ ਰਾਖ ਬਣਾ ਦਿੰਦਾ ਤੇ ਉਸ ਤੋਂ ਬਾਅਦ ਫਿਰ ਜੋ ਵੀ ਉੱਥੇ ਬਚਿਆ ਖੁਚਿਆ ਸਮਾਨ ਸੀ, ਉਸ ਦੀਆਂ ਹੱਡੀਆਂ ਸੀ ਜਾਂ ਫਿਰ ਥੋੜ੍ਹੇ ਬਹੁਤੇ ਉਸ ਦੀ ਲਾਸ਼ ਦੇ ਟੁਕੜੇ ਰਹਿ ਗਏ ਸੀ, ਉਹ ਸਭ ਕੁਝ ਫਿਰ ਇਹ ਬੈਗਾਂ ਦੇ ਵਿੱਚ ਪਾਉਂਦਾ ਤੇ ਰੁਪਿੰਦਰ ਕੌਰ ਦਾ ਜੋ ਵੀ ਸਮਾਨ, ਫੋਨ ਵਗੈਰਾ ਜੋ ਵੀ ਸੀ, ਇਹ ਤੋੜ ਕੇ ਉਹ ਵੀ ਬੈਗਾਂ ਦੇ ਵਿੱਚ ਪਾ ਕੇ ਉਹਨੂੰ ਇੱਕ ਨੇੜੇ ਹੀ ਡਰੇਨ ਦੇ ਵਿੱਚ ਜਾ ਕੇ ਸੁੱਟ ਆਉਂਦਾ। ਹੁਣ ਇਹਨੇ ਇਹ ਸਾਰੇ ਬੈਗ ਵਗੈਰਾ ਸੁੱਟ ਦਿੱਤੇ ਸੀ। ਇਹ ਜਿਹੜਾ ਸਭ ਕੁਝ ਬਾਰਾਂ ਜੁਲਾਈ ਤੋਂ ਲੈ ਕੇ ਅਠਾਰਾਂ ਜੁਲਾਈ ਤੱਕ ਚੱਲਦਾ ਰਿਹਾ। ਉਸ ਤੋਂ ਬਾਅਦ ਇਹ ਫਿਰ ਪੁਲਿਸ ਕੋਲੇ ਜਾ ਕੇ ਕੰਪਲੇਂਟ ਵੀ ਕਰਦਾ, ਇਹ ਸੱਚਾ ਬਣਨ ਦੀ ਕੋਸ਼ਿਸ਼ ਵੀ ਕਰਦਾ ਤੇ ਉਸ ਤੋਂ ਬਾਅਦ ਫਿਰ ਪੁਲਿਸ ਵਾਲਿਆਂ ਨੇ ਇਹਨੂੰ ਉੱਥੋਂ ਕਸਟਡੀ ਦੇ ਵਿੱਚੋਂ ਲਿਜਾ ਕੇ ਨਿਸ਼ਾਨਦੇਹੀ ਵੀ ਕੀਤੀ। ਫਿਰ ਸੋਲਾਂ ਸਤੰਬਰ ਦੋ ਹਜ਼ਾਰ ਜਿਹੜਾ ਪੱਚੀ ਨੂੰ ਇਹਨੇ ਦਿਖਾਇਆ ਜਾ ਕੇ ਜਿੱਥੇ ਇਹਨੇ ਲਾਸ਼ ਵਗੈਰਾ ਸੁੱਟੀ ਸੀ, ਜਾਂ ਕਹਿ ਦਈਏ ਕਿ ਜਿਹੜੇ ਉਹ ਬੈਗ ਵਗੈਰਾ ਸੀ ਉਹ ਇਹਨੇ ਜਿੱਥੇ ਡਰੇਨ ਦੇ ਵਿੱਚ ਸੁੱਟੇ ਸੀ, ਉੱਥੇ ਪੁਲਿਸ ਵਾਲਿਆਂ ਨੂੰ ਲਿਜਾ ਕੇ ਸੁਖਜੀਤ ਸਿੰਘ ਨੇ ਦਿਖਾਇਆ ਤੇ ਪੁਲਿਸ ਵਾਲਿਆਂ ਨੂੰ ਉਹ ਬੈਗ ਉੱਥੋਂ ਮਿਲ ਵੀ ਜਾਂਦੇ ਆ ਤੇ ਉਹਨਾਂ ਬੈਗਾਂ ਨੂੰ ਬਾਹਰ ਕੱਢ ਕੇ ਉਸ ਦੇ ਵਿੱਚੋਂ ਰਾਖ ਜਾਂ ਫਿਰ ਜਿਹੜੇ ਛੋਟੇ-ਮੋਟੇ ਟੁਕੜੇ ਉਸ ਦੀ ਲਾਸ਼ ਦੇ ਬਚੇ ਸੀ, ਉਹਨਾਂ ਨੂੰ ਲੈ ਭੇਜ ਦਿੱਤਾ ਜਾਂਦਾ ਤਾਂ ਕਿ ਇਸ ਦਾ ਡੀਐਨਏ ਟੈਸਟ ਕੀਤਾ ਜਾ ਸਕੇ, ਤਾਂ ਕਿ ਪਤਾ ਲੱਗ ਸਕੇ ਕਿ ਇਹ ਜਿਹੜੀ ਲਾਸ਼ ਹੈ ਰੁਪਿੰਦਰ ਕੌਰ ਦੀ ਹੈ। ਉਸ ਦੇ ਲਈ ਉਸ ਦੀ ਭੈਣ ਅਮਰੀਕਾ ਤੋਂ ਆਪਣੇ ਡੀਐਨਏ ਸੈਂਪਲ ਭੇਜਦੀ ਹੈ ਇੰਡੀਆ ਦੇ ਵਿੱਚ ਤੇ ਉਹ ਸੈਂਪਲਾਂ ਨੂੰ ਮੈਚ ਕੀਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਪੁਲਿਸ ਆਪਣੀ ਇਨਵੈਸਟੀਗੇਸ਼ਨ ਅੱਗੇ ਵੀ ਕਰਦੀ ਹੈ ਤੇ ਜਿਹੜੇ ਇਹਨਾਂ ਦੇ ਬੈਂਕ ਅਕਾਊਂਟ ਵਗੈਰਾ ਸੀ ਉਹ ਵੀ ਚੈੱਕ ਕੀਤੇ ਜਾਂਦੇ ਆ, ਤਾਂ ਉਹਨਾਂ ਦੇ ਵਿੱਚ ਵੀ ਹੋਰ ਇੱਕ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਜਿਹੜੇ ਉਹ ਬੈਂਕ ਅਕਾਊਂਟ ਸੀ ਉਹ ਇਕੱਲੇ ਜਿਹੜੇ ਚਰਨਜੀਤ ਸਿੰਘ ਗਰੇਵਾਲ ਨਾਲ ਰੁਪਿੰਦਰ ਸਿੰਘ ਦੇ ਸਾਂਝੇ ਨਹੀਂ ਸੀ, ਬਲਕਿ ਚਰਨਜੀਤ ਸਿੰਘ ਦਾ ਇੱਕ ਭਰਾ ਸੀ ਜਿਹੜਾ ਇੰਗਲੈਂਡ ਦੇ ਵਿੱਚ ਹੀ ਰਹਿੰਦਾ ਸੀ, ਉਸ ਦਾ ਵੀ ਉਹਨਾਂ ਅਕਾਊਂਟਸ ਦੇ ਵਿੱਚ ਨਾਮ ਸਾਹਮਣੇ ਆਉਂਦਾ। ਤਾਂ ਇੱਥੋਂ ਫਿਰ ਜਿਹੜੇ ਸਾਰੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਜਿਹੜਾ ਚਰਨਜੀਤ ਸਿੰਘ ਗਰੇਵਾਲ ਆ ਉਹ ਇਸ ਦਾ ਮਾਸਟਰ ਪਲਾਨ ਬਣਾਉਂਦਾ ਤੇ ਇਸ ਸੁਖਜੀਤ ਸਿੰਘ ਕੋਲੋਂ ਇਹ ਕਤਲ ਕਰਵਾਇਆ ਜਾਂਦਾ। ਹੁਣ ਜਿਹੜਾ ਚਰਨਜੀਤ ਸਿੰਘ ਗਰੇਵਾਲ ਆ ਇਹ ਇੰਗਲੈਂਡ ਦੇ ਵਿੱਚ ਹੀ ਆ, ਇਸ ਨੂੰ ਇੰਗਲੈਂਡ ਤੋਂ ਲੈ ਕੇ ਆਉਣਾ, ਕਿਵੇਂ ਲੈ ਕੇ ਆਉਣਾ, ਉਹ ਜਿਹੜਾ ਅਮਰੀਕਾ ਦੀ ਜਿਹੜੀ ਨਾਗਰਿਕ ਸੀ ਉਹ ਰੁਪਿੰਦਰ ਕੌਰ, ਉਹ ਚੀਜ਼ ਇਸ ਦੇ ਵਿੱਚ ਮਦਦ ਕਰੂ ਜਾਂ ਨਹੀਂ, ਕਿਉਂਕਿ ਕਿਸੇ ਨੂੰ ਬਾਹਰਲੇ ਦੇਸ਼ ਤੋਂ ਵਾਪਸ ਇੱਥੇ ਲੈ ਕੇ ਆਉਣਾ ਬਹੁਤ ਵੱਡੀ ਇੱਕ ਗੱਲ ਹੋ ਜਾਂਦੀ ਹੈ, ਕਿਉਂਕਿ ਆਪਾਂ ਦੇਖਿਆ ਹੀ ਆ ਇੱਥੇ ਘਪਲੇ ਕਰਨ ਤੋਂ ਬਾਅਦ ਇੰਗਲੈਂਡ ਕਾਫੀ ਜ਼ਿਆਦਾ ਜਿਹੜੇ ਇੰਡੀਅਨ ਭੱਜ ਚੁੱਕੇ ਆ, ਉਹਨਾਂ ਨੂੰ ਹਾਲ ਤੱਕ ਵਾਪਸ ਨਹੀਂ ਲਿਆਂਦਾ ਗਿਆ ਤੇ ਹੁਣ ਇਹਨੂੰ ਕਿਵੇਂ ਲਿਆਂਦਾ ਜਾਊ ਇਹ ਅੱਗੇ ਦੇਖਣ ਵਾਲੀ ਗੱਲ ਹੈ। ਹੁਣ ਜਿਹੜਾ ਸਾਰਾ ਮਾਸਟਰ ਪਲਾਨ ਬਣਾਉਣ ਵਾਲਾ ਇੰਗਲੈਂਡ ਦੇ ਵਿੱਚ ਆਪਣੀ ਜ਼ਿੰਦਗੀ ਉੱਦਾਂ ਹੀ ਜਿਉ ਰਿਹਾ ਤੇ ਇੱਥੇ ਇੱਕ ਸੁਖਜੀਤ ਸਿੰਘ ਜੋ ਉਸਦੀਆਂ ਗੱਲਾਂ ਦੇ ਵਿੱਚ ਆਇਆ ਤੇ ਉਹਨੇ ਇਹਦੀਆਂ ਗੱਲਾਂ ਦੇ ਵਿੱਚ ਆ ਕੇ ਰੁਪਿੰਦਰ ਕੌਰ ਪੰਧੇਰ ਦਾ ਕਤਲ ਕਰ ਦਿੱਤਾ। ਤੇ ਹੁਣ ਇਹ ਜਿਹੜਾ ਹੁਣ ਸੁਖਜੀਤ ਸਿੰਘ ਹੈ ਇਹ ਜੇਲ੍ਹ ਦੇ ਵਿੱਚ ਹੀ ਹੈ, ਇਸ ਦੇ ਉੱਤੇ ਹੁਣ ਤਿੰਨ ਸੌ ਦੋ ਦਾ ਪਰਚਾ ਪੁਲਿਸ ਨੇ ਦਰਜ ਕਰ ਦਿੱਤਾ ਤੇ ਉਸ ਨੂੰ ਜਿਹੜਾ ਚਰਨਜੀਤ ਸਿੰਘ ਗਰੇਵਾਲ ਹੈ ਉਹਨੂੰ ਇੰਡੀਆ ਲਿਆਉਣ ਦੀਆਂ ਵੀ ਤਿਆਰੀਆਂ ਜਿਹੜੀ ਪੁਲਿਸ ਹੁਣ ਕਰ ਰਹੀ ਹੈ। ਤੁਹਾਡਾ ਕੀ ਮੰਨਣਾ ਇਸ ਦੇ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਆਪਾਂ ਮਿਲਾਂਗੇ ਕਿਸੇ ਹੋਰ ਘਟਨਾ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।